ਸ਼ਮਾਦਾਨ। Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ ਯਾਨੀ ਕਿ swaran danewalia ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਸੋ ਜਿਹੜੇ ਵੀਰ ਇਸ ਵਕਤ ਸਾਨੂੰ ਸੁਣ ਰਹੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਹ ਪ੍ਰੋਗਰਾਮ ਦੇ ਤੁਸੀਂ ਅੰਸ਼ ਜਿਹੜੇ ਨੇ Radio Punjab Today ਦੇ ਪੇਜ ਦੇ ਉੱਤੇ ਵੀ ਸੁਣ ਸਕਦੇ ਹੋ। ਤਾਂ ਇਸ ਤੋਂ ਇਲਾਵਾ Punjab ਭਰ ਦੀਆਂ ਖਬਰਾਂ ਜਿਹੜੀਆਂ ਨੇ ਉਹ ਵੀ Radio Punjab Today ਦੇ ਪੇਜ ਦੇ ਉੱਤੇ ਤੁਹਾਨੂੰ ਪੜ੍ਹਨ ਨੂੰ ਮਿਲ ਜਾਂਦੀਆਂ ਨੇ। ਸੋ ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ Radio Punjab Today ਦਾ ਫੇਸਬੁੱਕ ਪੇਜ, YouTube channel ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਤਮਾਮ ਅਪਡੇਟਸ ਜਿਹੜੀਆਂ ਮਿਲ ਜਾਣ। ਇਸ ਤੋਂ ਇਲਾਵਾ ਤੁਸੀਂ Radio Punjab Today ਦੀ ਐਪ ਨੂੰ ਵੀ ਵੱਧ ਤੋਂ ਵੱਧ ਯੂਜ਼ ਕਰਿਆ ਕਰੋ। ਤੁਹਾਡਾ ਬਹੁਤ ਧੰਨਵਾਦੀ ਹੋਵਾਂਗੇ। ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਢਿੱਲੋਂ ਸਾਹਿਬ, ਕੱਲ੍ਹ ਆਪਾਂ ਗੱਲ ਕੀਤੀ ਸੀ ਇੱਕ Punjab ਦੇ ਬੜੇ ਕਿਸੇ ਸਮੇਂ ਕੱਦਾਵਰ ਪਰਿਵਾਰ ਰਹੇ ਬਰਨਾਲਾ ਪਰਿਵਾਰ ਦੀ, ਯਾਦ ਹੋਣਾ ਤੁਹਾਨੂੰ,
ਬਿਲਕੁਲ।
ਕਿਸ ਤਰ੍ਹਾਂ ਆਪਣੀ ਹੋਂਦ ਦੀ ਲੜਾਈ ਲੜ ਰਹੇ ਨੇ। ਇੱਥੇ ਜਿਹੜੇ ਹੋਂਦ ਦੇ ਵਿੱਚ ਹੈਗੇ ਆ, ਜਿਉਂਦੇ ਜਾਗਦੇ ਆ, ਉਹਨਾਂ ਦੇ ਆਪਣੇ ਹੀ ਉਹਨਾਂ ਦੇ ਹੋਂਦ ਤੇ ਸਵਾਲ ਕਰ ਰਹੇ ਨੇ ਕਿ ਬਾਦਲ ਸਾਹਿਬ ਨੂੰ, ਸਰਦਾਰ parkash singh badal ਨੂੰ ਜਿਹੜੇ ਦਿਨ ਹੈਗੇ ਨੇ, ਇਹ ਜੋ ਕੁਝ ਹੋ ਰਿਹਾ ਐਂਡ ਉਹ ਵੀ ਪਰਿਵਾਰ ਦੇ ਵਿੱਚ ਹੋ ਰਿਹਾ, ਇਹ ਦਿਨ ਵੀ ਦੇਖਣੇ ਪੈਣੇ ਸੀ।
ਜਿੱਥੋਂ ਤੱਕ ਹੋਂਦ ਦਾ ਸਵਾਲ ਹੈ, ਮੇਰਾ ਖਿਆਲ ਹੈ ਵੀ ਬਾਦਲ ਸਾਹਿਬ ਦੀ ਹੋਂਦ ਤਾਂ ਬਰਕਰਾਰ ਹੈ ਤੇ ਹੋਂਦ ਬਰਨਾਲਾ ਪਰਿਵਾਰ ਦੀ ਵੀ ਬਰਕਰਾਰ ਹੈ।
ਜੀ,
ਬਰਨਾਲਾ ਸਾਹਿਬ ਵੀ ਇਕੱਲੇ ਰੁਖਸਤ ਹੋਏ ਹੈ, ਬੀਬੀ ਸੁਰਜੀਤ ਕੌਰ ਬਰਨਾਲਾ ਵੀ ਹੈਗੀ, ਗਗਨਦੀਪ ਵੀ ਹੈਗੀ, ਉਹਨਾਂ ਦਾ ਬੇਟਾ ਸਿਮਰ ਸਿਮਰ ਹਾਂ।
ਹੂੰ ਹੂੰ ਸਿਆਸੀ ਸਿਆਸੀ ਗੱਲ
parkash singh badal ਵੀ ਸਿਆਸੀ ਤੌਰ ਤੇ, ਸਮਾਜਿਕ ਤੌਰ ਤੇ ਪੂਰੀ ਤਰ੍ਹਾਂ ਸਰਗਰਮ ਹੈ।
ਜੀ।
parkash singh badal ਨੂੰ ਜੇ ਅਸੀਂ ਦੇਖੀਏ ਤਾਂ ਉਹ ਦੇਸ਼ ਦੇ ਜਿੰਦਾ ਉਹਨਾਂ ਉਂਗਲਾਂ ਤੇ ਗਿਣੇ ਜਾਣ ਵਾਲੇ ਪੰਜ ਚਾਰ ਕੁ ਲੀਡਰਾਂ 'ਚ ਆਉਂਦੇ ਹੈ ਜਿਨ੍ਹਾਂ ਨੂੰ ਬਹੁਤ ਸੀਨੀਅਰ ਸਮਝਿਆ ਜਾਂਦਾ ਹੈ, ਉਮਰ ਦੇ ਪੱਖ ਤੋਂ ਵੀ, ਸਿਆਸੀ ਤਜਰਬੇ ਦੇ ਪੱਖ ਤੋਂ ਵੀ।
ਜੀ।
ਅਜਿਹਾ ਕੋਈ ਵੀ ਫੰਕਸ਼ਨ ਨਹੀਂ ਹੁੰਦਾ ਨੈਸ਼ਨਲ ਲੈਵਲ ਦਾ ਜਿਹਦੇ ਵਿੱਚ parkash singh badal ਸ਼ਮੂਲੀਅਤ ਨਾ ਕਰਨ ਜਾਂ ਇਹਨਾਂ ਨੂੰ ਸ਼ਮੂਲੀਅਤ ਲਈ ਸੱਦਾ ਨਾ ਦਿੱਤਾ ਜਾਵੇ।
ਜੀ
ਇੱਥੋਂ ਤੱਕ ਕਿ ਜੇ ਐਨ ਡੀ ਏ ਦਾ ਜਿਹੜਾ ਕੁਨਬਾ ਹੈ, ਉਹਨਾਂ ਦੀ ਕਿਸੇ ਸੂਬੇ 'ਚ ਸਰਕਾਰ ਬਣਦੀ ਹੈ ਤਾਂ ਉਸ ਸਰਕਾਰ ਦੀ ਜਿਹੜੀ ਓਥ ਸੈਰੇਮਨੀ ਹੈ, ਸਰਦਾਰ parkash singh badal ਉਹਦੇ ਵਿੱਚ ਵੀ ਉਚੇਚੇ ਤੌਰ ਤੇ ਜਾਂਦੇ ਆ ਤੇ ਉਹਨਾਂ ਨੂੰ ਉੱਥੇ ਮਾਨ ਸਨਮਾਨ ਦਿੱਤਾ ਜਾਂਦਾ
ਜੀ, ਪੂਰਾ ਮਿਲਦਾ
ਹੈ। ਸਗੋਂ ਕਈ ਵਾਰੀ ਤਾਂ ਹੁੰਦਾ ਕਿ ਜਦੋਂ ਵੱਡੇ ਬੰਦਿਆਂ ਨੇ ਨੋਮੀਨੇਸ਼ਨ ਪੇਪਰ ਫਾਈਲ ਕਰਨੇ ਹੁੰਦੇ ਹੈ, ਬਾਦਲ ਸਾਹਿਬ ਉਦੋਂ ਵੀ ਜਾ ਕੇ ਅਸ਼ੀਰਵਾਦ ਦਿੰਦੇ ਹੈ।
ਜੀ,
ਇਸ ਵੇਲੇ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਮਿਸਟਰ ਅਮਿਤ ਸ਼ਾਹ ਨਰਿੰਦਰ ਮੋਦੀ ਤੋਂ ਬਾਅਦ ਦੇਸ਼ ਦਾ ਸਭ ਤੋਂ ਸ਼ਕਤੀਸ਼ਾਲੀ ਆਗੂ ਹੈ।
ਜੀ।
ਉਹਨਾਂ ਨੇ ਗਾਂਧੀ ਨਗਰ ਤੋਂ ਆਪਣਾ ਨੋਮੀਨੇਸ਼ਨ ਪੇਪਰ ਫਾਈਲ ਕਰਨਾ ਸੀ, ਜਿੱਥੇ ਪਹਿਲਾਂ ਕਦੇ ਲਾਲ ਕ੍ਰਿਸ਼ਨ ਅਡਵਾਨੀ ਫਾਈਲ ਕਰਦੇ ਰਹੇ, ਉੱਥੇ ਪਾਰਲੀਮੈਂਟ ਦੇ ਮੈਂਬਰ ਬਣਦੇ ਰਹੇ ਹੈ।
ਜੀ। ਅਡਵਾਨੀ ਹੋ ਰਹੀ ਸੀ।
ਬਾਦਲ ਸਾਹਿਬ ਦੇ ਕਰੀਬੀ ਮਿੱਤਰ ਹੈ, ਉਹਨਾਂ ਦੇ ਹਮ ਉਮਰ ਹੈ।
ਜੀ।
ਉਹਨਾਂ ਵਾਲੀ ਸੀਟ ਤੇ ਜਦੋਂ ਉਹਨਾਂ ਨੂੰ ਕਿਹਾ ਕਿ ਤੁਸੀਂ ਨਾਮ ਜਦਕਿ ਕਾਗਜ਼ ਦਾਖਲ ਕਰਨੇ, ਅਮਿਤ ਸ਼ਾਹ ਦਾ ਆਪ ਹੀ ਫੈਸਲਾ ਕਰਨ ਵਾਲੇ ਸੀ, ਨਰਿੰਦਰ ਮੋਦੀ ਸਾਹਿਬ ਦਾ ਇਸ਼ਾਰਾ ਸੀ, ਤਾਂ ਉੱਥੇ ਐਨਡੀਏ ਦੇ ਜਿਹੜੇ ਪ੍ਰੋਮੀਨੈਂਟ ਆਦਮੀ ਸੀ ਉਹਨਾਂ ਨੂੰ ਬੁਲਾਇਆ ਗਿਆ।
ਜੀ।
ਉਹਦੇ 'ਚ ਸ਼ਿਵ ਸੈਨਾ ਵਾਲਾ ਊਧਵ ਠਾਕਰੇ ਵੀ ਉਹਦੇ 'ਚ ਗਿਆ ਹੋਇਆ ਸੀ, ਬਾਲ ਠਾਕਰੇ ਦਾ ਬੇਟਾ, ਔਰ ਨਾਲ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਗਏ ਹੋਏ ਸੀ।
ਜੀ ਜੀ।
ਬਾਦਲ ਸਾਹਿਬ ਦੀ ਮੇਰਾ ਖਿਆਲ ਹੈ ਵੀ ਆਪਾਂ ਇਹ ਕਹਿ ਸਕਦੇ ਹਾਂ ਉਹ ਬਹੁਤ ਇਤਿਹਾਸਕ ਤਸਵੀਰ ਹੈ ਕਿ ਅਮਿਤ ਸ਼ਾਹ ਉਹਨਾਂ ਦੇ ਗੋਡੀ ਹੱਥ ਲਾ ਰਹੇ, ਉਹਨਾਂ ਤੋਂ ਆਸ਼ੀਰਵਾਦ ਲੈ ਰਹੇ।
ਜੀ ਹੂੰ ਹੂੰ
ਇਹ ਉਹ ਬਾਦਲ ਹੈ। ਜੇ ਬਾਦਲ ਸਾਹਿਬ ਦਾ ਆਪਾਂ ਸਿਆਸੀ ਜੀਵਨ ਦੇ ਉੱਤੇ ਨਜ਼ਰ ਮਾਰੀਏ, ਬੜੇ ਵਾਰੀ ਗੱਲਾਂ ਕੀਤੀਆਂ। ਉੱਨੀ ਸੌ ਸਤਵੰਜਾ ਦੇ ਵਿੱਚੋਂ ਪਹਿਲੀ ਵਾਰੀ ਚੋਣ ਲੜਦੇ ਗਿੱਦੜਬਾਹਾ ਹਲਕੇ ਤੋਂ।
ਹੂੰ
ਰਾਜਨੀਤੀ ਦੇ ਵਿੱਚ ਮਾੜੀ ਮੋਟੀ ਭਾਵੇਂ ਮੂੰਹ ਮਾਰਨ ਦੀ ਤਾਂ ਉਹਨਾਂ ਨੂੰ ਸ਼ੁਰੂ ਤੋਂ ਆਦਤ ਸੀ, ਲੇਕਿਨ ਜੇ ਸਹੀ ਮਾਇਨੇ 'ਚ ਆਪਾਂ ਸਰਗਰਮ ਸਿਆਸਤ ਦੀ ਗੱਲ ਕਰੀਏ ਤਾਂ ਉਹਨਾਂ ਨੇ ਉੱਨੀ ਸੌ ਸਤਵੰਜਾ 'ਚ ਜਦੋਂ akali dal ਤੇ ਕਾਂਗਰਸ ਪਾਰਟੀ ਦਾ ਆਪਸ ਵਿੱਚ ਚੋਣ ਸਮਝੌਤਾ ਸੀ ਤੇ akali dal ਨੇ ਆਪ ਦਾ ਚੋਣ ਨਿਸ਼ਾਨ ਸਰੈਂਡਰ ਕਰਤਾ ਸੀ, ਉਦੋਂ ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ ਦੋ ਬਲਦਾਂ ਦੀ ਜੋੜੀ ਤੇ ਬਾਦਲ ਸਾਹਿਬ ਨੇ ਚੋਣ ਲੜੀ ਸੀ ਗਿੱਦੜਬਾਹਾ ਹਲਕੇ ਤੋਂ, ਤੇ ਮੁਕਾਬਲਾ ਹੋਇਆ ਸੀਗਾ ਪ੍ਰੋਮੀਨੈਂਟ ਕਮਿਊਨਿਸਟ ਆਗੂ ਹੁੰਦੇ ਸੀ ਚਿਰੰਜੀ ਲਾਲ ਧੀਰ, ਉਹਨਾਂ ਨਾਲ ਥੋੜ੍ਹੀਆਂ ਜਿਹੀਆਂ ਵੋਟਾਂ ਤੇ ਬਾਦਲ ਸਾਹਿਬ ਜਿੱਤ ਕੇ ਪਹਿਲੀ ਵਾਰੀ ਬਣੇ ਸੀ ਮੁੱਖ ਆਪਣੇ ਵਿਧਾਇਕ।
ਜੀ। ਜੀ। ਹੂੰ ਹੂੰ ਜੀ। ਜੀ।
ਉੱਨੀ ਸੌ ਬਵੰਜਾ ਤੋਂ ਸ਼ੁਰੂ ਹੋਇਆ ਤੇ ਹੁਣ ਚੱਲਦਾ ਜੀ ਵੀਹ ਸੌ ਸਤਾਰਾਂ।
ਹੂੰ ਹੂੰ
ਲਾ ਲਓ ਹਿਸਾਬ ਕਿਤਾਬ ਕਿੰਨਾ ਕੁ ਬਣਦਾ, ਮੇਰਾ ਖਿਆਲ ਬਾਹਠ ਸਾਲ ਉਮਰ ਬਣਦੀ ਹੈ, ਜਿਨ੍ਹਾਂ ਦਾ ਬਾਹਠ ਸਾਲ ਦਾ ਸਿਆਸੀ ਜੀਵਨ ਹੈ।
ਬਿਲਕੁਲ। ਜੀ।
ਉੱਨੀ ਸੌ ਸੱਤਰ ਦੇ ਵਿੱਚ ਉਹ ਪਹਿਲੀ ਵਾਰੀ ਚੀਫ ਮਿਨਿਸਟਰ ਬਣਦੇ ਹੈ, ਪੰਜ ਵਾਰੀ ਉਹ ਇਸ ਸੂਬੇ ਦੇ ਚੀਫ ਮਿਨਿਸਟਰ ਬਣੇ ਹੈ। ਮੇਰਾ ਖਿਆਲ ਹੈ ਹੁਣ ਤੱਕ ਦੇ ਸਭ ਤੋਂ ਸੀਨੀਅਰ ਉਹ ਵਿਧਾਇਕ ਹੈ।
ਜੀ।
ਉਹਨਾਂ ਦੀ ਪੈਨਸ਼ਨ ਜਿਹੜੀ ਹੈਗੀ ਹੈ ਉਹ ਲੱਖਾਂ ਰੁਪਈਆਂ 'ਚ ਹੈ। ਔਰ ਜੇ ਅਸੀਂ ਦੇਖੀਏ ਬਾਦਲ ਸਾਹਿਬ ਦੀ ਕਾਬਲੀਅਤ, ਤੇ ਕਾਬਲੀਅਤ ਤੇ ਵੀ ਕੋਈ ਮਤਲਬ ਮੈਂ ਸ਼ੱਕ ਵਾਲੀ ਗੱਲ ਨਹੀਂ ਕਹੂੰਗਾ, ਮੈਂ ਕਹੂੰਗਾ ਉਹਨਾਂ ਦੇ ਪਰਿਵਾਰ ਨੂੰ ਮਾਣ ਕਰਨਾ ਚਾਹੀਦਾ।
ਜੀ। ਹੂੰ ਹੂੰ ਹੂੰ
ਭਾਵੇਂ ਪੰਥ Punjab ਤੇ ਉਹਨਾਂ ਦੇ ਸਾਥੀਆਂ ਦੀ ਤਾਂ ਹੋਣੀ ਮਾੜੀ ਹੋਈ ਹੈ, ਲੇਕਿਨ ਪਰਿਵਾਰ ਨੂੰ ਜ਼ਰੂਰ ਉਹਨਾਂ ਦਾ ਮਾਣ ਕਰਨਾ ਚਾਹੀਦਾ।
ਜੀ।
ਕਿਉਂ? ਕਿਉਂਕਿ ਬਾਦਲ ਸਾਹਿਬ ਨੇ ਕਿਸੇ ਵੀ ਉਸ ਬੰਦੇ ਨੂੰ ਬਖਸ਼ਿਆ ਨਹੀਂ ਜਿਹਦੇ ਤੋਂ ਉਹਨਾਂ ਨੂੰ ਇਹ ਖਤਰਾ ਸੀ ਕਿ ਇਹ ਕਦੇ ਮੇਰੀ ਥਾਂ ਲੈ ਸਕਦਾ ਹੈ ਜਾਂ ਮੇਰੇ ਜਿਹੜੀ ਪਰਿਵਾਰ ਪ੍ਰਸਤੀ ਹੈ ਉਹਦੇ ਵਿੱਚ ਕੋਈ ਅੜਿੱਕਾ ਬਣ ਸਕਦਾ ਹੈ।
ਜੀ। ਜੀ।
ਸਭ ਤੋਂ ਪਹਿਲਾਂ ਉਹਨਾਂ ਦੇ ਸ਼ਿਕਾਰ ਬਣੇ ਜੀ ਸਰਦਾਰ ਰਵਿੰਦਰ ਸਿੰਘ।
ਹੂੰ ਹੂੰ
ਸਰਦਾਰ ਰਵਿੰਦਰ ਸਿੰਘ ਉਸ ਸਰਦਾਰ ਬਲਦੇਵ ਸਿੰਘ ਡਿਫੈਂਸ ਮਿਨਿਸਟਰ, ਜਿਹੜੇ ਭਾਰਤ ਦੇ ਪਹਿਲੇ ਡਿਫੈਂਸ ਮਿਨਿਸਟਰ ਸੀ, ਉਹਨਾਂ ਦੇ ਭਤੀਜਾ ਸਾਹਿਬ ਹੈ, ਜਿਨ੍ਹਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪਹਿਲੀ ਵਾਰੀ ਉੱਨੀ ਸੌ ਸਤਵੰਜਾ 'ਚ ਟਿਕਟ ਦਵਾਈ ਸੀ।
ਜੀ। ਜੀ।
ਜਦੋਂ ਬਾਦਲ ਸਾਹਿਬ ਉਣਹੱਤਰ ਦੇ ਵਿੱਚ ਐਮ ਐਲ ਏ ਬਣ ਗਏ, ਸੱਤਰ ਦੇ ਵਿੱਚ ਗੁਰਨਾਮ ਸਿੰਘ ਨੂੰ ਹਟਾਉਣ ਦਾ ਫੈਸਲਾ ਹੋ ਗਿਆ।
ਜੀ।
ਸੰਤ ਫਤਿਹ ਸਿੰਘ ਹੋਣੀ ਬਣਾਉਂਦੇ ਸੀਗੇ ਚੀਫ ਮਿਨਿਸਟਰ ਸੋਹਣ ਸਿੰਘ ਬਾਸੀ ਨੂੰ, ਉਹਦਾ ਵਿਰੋਧ ਕੀਤਾ ਰਵਿੰਦਰ ਨੇ ਤੇ ਉਹ ਬਾਈ ਐਮ ਐਲ ਏ ਲੈ ਕੇ ਪਾਸੇ ਚਲੇ ਗਏ। ਉਸ ਵੇਲੇ ਫਿਰ ਸੰਤ ਕਹਿੰਦੇ ਵੀ ਕੀ ਕਰੀਏ ਰਵਿੰਦਰ ਸਿੰਘ ਨੂੰ, ਕਹਿੰਦੇ ਤੁਸੀਂ ਚੀਫ ਮਿਨਿਸਟਰ ਬਣ ਜਾਓ। ਕਹਿੰਦੇ ਜੀ ਮੈਥੋਂ ਤਾਂ ਆਪਦਾ ਕਾਰੋਬਾਰ ਨਹੀਂ ਸਮਝਦਾ, ਆਹ ਭੋਲਾ ਜਿਹਾ ਮੁੰਡਾ ਹੈ ਸਰਦਾਰਾਂ ਦਾ, ਤੁਸੀਂ ਇਹਨੂੰ ਚੀਫ ਮਿਨਿਸਟਰ ਬਣਾ ਦਿਓ।
ਕਾਰੋਬਾਰ ਨਹੀਂ ਸਮਝਦਾ,
ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਪਹਿਲੀ ਵਾਰੀ ਚੀਫ ਮਿਨਿਸਟਰ ਉਦੋਂ ਬਣਾਇਆ ਸੀ, ਉਹਨਾਂ ਨੇ ਬਣਾਇਆ ਸੀ।
ਜੀ।
ਫਿਰ ਉਹ ਉੱਨੀ ਸੌ ਸਤੱਤਰ ਚ ਬਣਦੇ। ਫਿਰ ਇਹੋ ਜਿਹਾ ਮੌਕਾ ਆਇਆ ਕਿ ਮਤਭੇਦ ਆ ਗਏ ਥੋੜ੍ਹੇ ਜਿਹੇ, ਤੇ ਠਿੱਬੀ ਇਹੋ ਜਿਹੀ ਲਾਈ ਰਵਿੰਦਰ ਸਿੰਘ ਨੂੰ ਕਿ ਇਸ ਵੇਲੇ ਵਿਚਾਰੇ ਉਹ ਉੱਨੀ ਸੌ ਵੀਹ ਵਾਲਾ ਜਿਹੜਾ ਬੁਨਿਆਦੀ akali dal ਹੈ, ਮੂਲ akali dal ਹੈ, ਉਹਦੀ ਉਹ ਰੱਸੀ ਫੜੀ ਫਿਰਦੇ ਆ, ਭਾਈ ਮੇਰੇ ਕੋਲ ਉਹ akali dal ਹੈਗਾ, ਉਹਨਾਂ ਨੂੰ ਫੀਲਡ ਚੋਂ ਬਾਹਰ ਕੱਢਤਾ।
ਜੀ। ਜੀ।
ਤੇ ਜੇ ਅੱਗੇ ਆਪਾਂ ਦੇਖੀਏ, ਚਾਹੇ ਗੁਰਮੀਤ ਸਿੰਘ ਮੁਕਤਸਰ ਵਾਲੇ ਸੀ, ਚਾਹੇ ਮੋਹਨ ਸਿੰਘ ਤੁੜ ਸੀ, ਚਾਹੇ ਜਗਦੇਵ ਸਿੰਘ ਤਲਵੰਡੀ, ਚਾਹੇ ਜਥੇਦਾਰ ਗੁਰਚਰਨ ਸਿੰਘ ਟੌਹੜਾ, ਉਹ ਕਿਹੜਾ ਆਗੂ ਹੈ ਆਪਦੀ ਪਾਰਟੀ ਦਾ ਜਿਹੜੇ ਆਗੂ ਨੂੰ ਨੱਕ ਨਾਲ ਪਾਣੀ ਨਹੀਂ ਪਿਆ ਪ੍ਰਕਾਸ਼ ਸਿੰਘ ਬਾਦਲ ਨੇ।
ਜੀ। ਜੀ ਜੀ। ਹੂੰ।
ਔਰ ਪ੍ਰਕਾਸ਼ ਸਿੰਘ ਬਾਦਲ ਨੇ ਕੱਲੇ ਕੱਲੇ ਲੀਡਰ ਨੂੰ ਨਖੇੜ ਨਖੇੜ ਕੇ ਕੱਢ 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 ਕੇ ਸਥਿਤੀ ਇਹ ਪੈਦਾ ਕਰਤੀ ਕਿ ਇਹ akali dal ਆ ਜਿਹੜਾ, ਇਹ ਮੇਰੇ ਪਰਿਵਾਰ ਤੋਂ ਬਗੈਰ ਇਹਦੀ ਵਾਗਡੋਰ ਕਿਸੇ ਕੋਲੇ ਹੋਵੇ ਹੀ ਨਾ।
ਜੀ।
ਤੇ ਅੱਜ ਉਹਨਾਂ ਦਾ ਪੁੱਤ ਜਦੋਂ akali dal ਦਾ ਪ੍ਰਧਾਨ ਹੈ, ਨੂੰਹ ਕੇਂਦਰ ਦੀ ਵਜ਼ੀਰ ਹੈ, ਜਵਾਈ ਭਾਵੇਂ ਚੋਣ ਹਾਰ ਗਿਆ ਪਰ ਲੀਡਰ ਵੱਡਾ ਮਾਝੇ ਦਾ, ਗਾਂਹ ਪੁੱਤ ਦਾ ਸਾਲਾ ਮਜੀਠੀਆ ਸਾਹਿਬ ਉਹ akali dal ਦਾ ਸਰਵੇ ਸਰਵਾ ਹੀ ਹੈ।
ਜੀ। ਹੂੰ ਹੂੰ। ਜੀ।
ਸਾਰਾ ਕੁਝ ਮਤਲਬ ਇਸ ਕਿਸਮ ਦਾ ਬਣਾਇਆ ਹੈ। ਤੇ ਫਿਰ ਅਗਲੀ ਗੱਲ ਕਿ ਸੀਨੀਅਰ akali dal ਉਹਨਾਂ ਦੇ ਰਾਹ 'ਚ ਅੜਿੱਕਾ ਨਾ ਬਣ ਜਾਣ, ਰਗੜੇ ਉਹਨਾਂ ਦੇ ਵੀ ਕੱਢਤੇ, ਉਹਨਾਂ ਦੀ ਥਾਂ ਤੇ ਉਹਨਾਂ ਦੇ ਪੁੱਤ ਅੱਗੇ ਲੈ ਆਂਦੇ ਤੇ ਪੁੱਤਾਂ ਨੂੰ ਕਹਤਾ ਲਓ ਭਾਈ ਤੁਹਾਨੂੰ ਟਿਕਟਾਂ ਦਿੰਦੇ ਹਾਂ, ਤੁਸੀਂ ਆ ਕੇ ਲੜੋ।
ਹੂੰ ਹੂੰ। ਜੀ।
ਉਹ ਮੂਹਰੇ ਆ ਗਏ ਤੇ ਬਰਨਾਲਾ ਆਪਣੀ ਢੀਂਡਸਾ ਪਰਿਵਾਰ ਦੀ ਗੱਲ ਸਾਡੇ ਸਾਹਮਣੇ। ਜਿਹੜੇ ਬੰਦੇ ਨੇ ਇੰਨੀਆਂ ਖੇਡਾਂ ਖੇਡੀਆਂ ਹੁਣ ਆਪਦੇ ਪਰਿਵਾਰ ਨੂੰ ਸਥਾਪਿਤ ਕੀਤਾ ਵੀ ਇਹ ਹਾਲਤ ਬਣੀ ਹੋਵੇ, ਅਜੇ ਤੱਕ ਉਹ ਨੈਣ ਪ੍ਰਾਣ ਉਹਦੇ ਕਾਇਮ ਹੋਣ, ਸਿਆਸਤ ਦੇ ਵਿੱਚ ਪੂਰਾ ਸਰਗਰਮ ਹੋਵੇ, ਤੇ ਉਹਨੂੰ ਹੁਣ ਇਹ ਦਿਨ ਕਿਹੜੇ ਦੇਖਣੇ ਪੈ ਗਏ?
ਜੀ।
ਸਵਾਲ ਵੱਡਾ ਇਹ ਹੈ। ਹੋਇਆ ਕੀ
ਉਹ ਕਿਹੜੇ ਦਿਨ ਉਹ ਕਿਹੜੇ ਦਿਨ ਹੈ ਢਿੱਲੋਂ ਸਾਹਿਬ?
ਹੋਇਆ ਇਹ ਹੈ, ਮੈਨੂੰ ਵੀ ਦੁੱਖ ਹੋਇਆ ਕਿਉਂਕਿ ਕਿਸੇ ਨਾ ਕਿਸੇ ਸਾਡਾ ਪੱਖੋਂ ਸਾਡਾ ਭਾਈਚਾਰਾ ਹੈ, ਭਾਈਚਾਰਾ ਇੱਕੋ ਪੀੜ੍ਹੀ
ਭਾਈਚਾਰਾ ਤਾਂ ਹੈ। ਹੂੰ।
ਹੈ। ਸਾਡਾ ਜਿਹੜਾ ਪ੍ਰਕਾਸ਼ ਸਿੰਘ ਬਾਦਲ ਦੇ ਪੁਰਖਿਆਂ ਦਾ ਪਿੰਡ ਤੇ ਮੇਰਾ ਪਿੰਡ ਇੱਕੋ ਹੀ ਹੈ, ਘੁੱਦਾ ਪਿੰਡ ਹੈ।
ਜੀ। ਕੁੱਦਾ ਪਿੰਡ
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪੜਦਾਦਾ ਜੀ ਸਰਦਾਰ ਫਤਿਹ ਸਿੰਘ ਕੁਝ ਹੋਰ ਸਾਡੇ ਪਿੰਡ ਦੇ ਵਸਨੀਕਾਂ ਨੂੰ ਨਾਲ ਲੈ ਕੇ ਕਿਸੇ ਵਜ੍ਹਾ ਕਾਰਨ ਉਹਨਾਂ ਨੂੰ ਘੁੱਦਾ ਪਿੰਡ ਛੱਡਣਾ ਪੈ ਗਿਆ ਸੀ ਤੇ ਉਹ ਬਾਦਲ ਚਲੇ ਗਏ ਸੀ।
ਛੱਡਣਾ ਪਿਆ ਜੀ।
ਉਹ ਬਾਦਲ ਚਲੇ ਗਏ ਸੀ, ਚਲੋ ਆਪਸ ਵਿੱਚ ਵਰਤ ਵਰਤਾਰਾ ਰਿਹਾ ਤੇ ਉਸ ਪਿੰਡ ਦੇ ਨਾਲ ਬਾਦਲ ਸਾਹਿਬ ਦਾ ਸਨੇਹ ਵੀ ਹੈ। ਪਹਿਲਾ ਫੋਕਲ ਪੁਆਇੰਟ ਵੀ ਬਾਦਲ ਸਾਹਿਬ ਨੇ ਉੱਥੇ ਬਣਾਇਆ, ਸੈਂਟਰਲ ਯੂਨੀਵਰਸਿਟੀ ਵੀ ਉੱਥੇ ਲੈ ਕੇ ਆਂਦੀ, ਗਾਹੇ ਬਗਾਹੇ ਲੰਘਦੇ ਟੱਪਦੇ ਪੁਰਾਣੇ ਸੱਜਣਾ ਮਿੱਤਰਾਂ ਨੂੰ ਮਿਲ ਕੇ ਵੀ ਜਾਂਦੇ, ਖੈਰ ਸੁੱਖ ਵੀ ਪੁੱਛਦੇ, ਸਾਰਾ ਕੁਝ ਕਰਦੇ।
ਹਸਪਤਾਲ ਬਣਾਇਆ, ਯੂਨੀਵਰਸਿਟੀ ਜੀ।
ਹੁਣ ਵੀ ਉਹਨਾਂ ਦਾ ਉਸ ਪਿੰਡ ਨਾਲ ਸਨੇਹ ਹੈ। ਉਸ ਪਿੰਡ ਦੇ ਵਿੱਚ ਜੀ ਦੋ ਦਿਨ ਪਹਿਲਾਂ ਇੱਕ ਯੂਥ ਰੈਲੀ ਰੱਖੀ ਸੀ।
ਜੀ।
ਤੇ ਯੂਥ ਰੈਲੀ ਹੁਣ ਤੁਹਾਨੂੰ ਪਤਾ ਵੀ ਸੁਖਬੀਰ ਸਿੰਘ ਬਾਦਲ ਤੋਂ ਬਾਅਦ akali dal ਦੀ ਕਮਾਂਡ ਹੈ ਜਿਹੜੀ, ਜਿਹੜਾ ਦੂਜਾ ਬੰਦਾ ਜਿਹਦੇ ਹੱਥ 'ਚ ਹੈ ਉਹ ਹੈ ਬਿਕਰਮ ਸਿੰਘ ਮਜੀਠੀਆ, ਤੇ ਯੂਥ ਵਿੰਗ ਦਾ ਤਾਂ ਸਰਦਾਰ ਹੀ ਉਹ ਹੈ।
ਹੂੰ ਹੂੰ ਜੀ। ਹੂੰ ਹੂੰ
ਉਹ ਯੂਥ ਰੈਲੀ ਕੀਤੀ ਤੇ ਯੂਥ ਰੈਲੀ ਦੇ ਵਿੱਚ ਭਾਸ਼ਣ ਵਗੈਰਾ ਹੋਰਾਂ ਨੇ ਵੀ ਕੀਤੇ ਤੇ ਉਹਨਾਂ ਨੇ ਤਾਂ ਫਿਰ ਕੁੰਜੀਵਤ ਭਾਸ਼ਣ ਕਰਨਾ ਸੀ। ਮੇਨ ਗੱਲ ਇਲੈਕਸ਼ਨ ਹੈ ਕਿ ਲੋਕ ਸਭਾ ਹਲਕਾ ਬਠਿੰਡਾ ਤੋਂ ਚੋਣ ਲੜਾਈ ਕਿਹਨੂੰ ਜਾਵੇ।
ਜੀ ਹੂੰ
ਤੇ ਫਿਰ ਬਿਕਰਮ ਸਿੰਘ ਮਜੀਠੀਆ ਜੀ ਦੀ ਉਮਰ ਚਾਲੀ ਕੁ ਸਾਲ ਬਣਦੀ ਹੈ ਜਾਂ ਬਤਾਲੀ ਪੰਤਾਲੀ ਹੂ।
ਪੰਤਾਲੀ।
ਬਾਦਲ ਸਾਹਿਬ ਦਾ ਸਿਆਸੀ ਜੀਵਨ ਬਾਹਠ ਸਾਲ ਦਾ ਹੈ, ਉਹ ਅਜੇ ਵੀ ਸਿਆਸਤ ਦੇ ਵਿੱਚ ਸਰਗਰਮ ਹੈ, ਅਜੇ ਵੀ ਉਹ ਵਿਧਾਇਕ ਹੈ, ਅਜੇ ਵੀ ਜਦੋਂ ਪਰਿਵਾਰ ਤੇ ਸੰਕਟ ਪੈਂਦਾ ਫਿਰ ਉਹਨਾਂ ਨੂੰ ਮੂਹਰੇ ਲਾ ਲੈਂਦੇ, ਸਾਰਾ ਕੁਝ ਕਰਦੇ ਆ, ਬੀਂਡੀ ਉਹ ਲੱਗੇ ਹੋਏ, ਜਿੱਥੇ ਗਲਤੀਆਂ ਹੁੰਦੀਆਂ ਉਹਨਾਂ ਗਲਤੀਆਂ ਨੂੰ ਸੁਧਾਰਦੇ ਹੈ।
ਹੂੰ ਹੂੰ ਮੂਹਰੇ ਲੱਗਣਾ ਪੈਂਦਾ। ਹੂੰ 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 ਹੂੰ
ਤੇ ਉਸ ਪ੍ਰਕਾਸ਼ ਸਿੰਘ ਬਾਦਲ ਦੀ ਹਾਲਤ ਹੈ ਕੀ? ਉਹਦੀ ਹਾਲਤ ਇਹ ਹੈ ਕਿ ਉਹਨਾਂ ਦੇ ਪੁਰਖਿਆਂ ਦੇ ਪਿੰਡ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਹੋਕਰਾ ਮਾਰਦਾ ਹੈ।
ਜੀ
ਉਹ ਦੱਸੋ ਭਾਈ ਇੱਥੋਂ ਚੋਣ ਕਿਹਨੂੰ ਲੜਾਈਏ, ਬਾਬੇ ਨੂੰ ਲੜਾਈਏ ਕਿ ਬੀਬਾ ਨੂੰ ਲੜਾਈਏ?
ਦੱਸੋ।
ਫਿਰ ਕਹਿੰਦਾ ਹੈ ਬਾਪੂ ਜੀ ਨੂੰ ਲੜਾਈਏ ਕਿ ਬੀਬਾ ਜੀ ਨੂੰ ਲੜਾਈਏ? ਜਿਵੇਂ ਇਸ਼ਾਰਾ ਸੀ ਬੀਬਾ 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 ਬੀਬਾ।
ਹੂੰ ਦੱਸੋ।
ਹੁਣ ਇਹ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਚੋਣ ਲੜਾਉਣੀ ਹੈ ਤੇ ਇਹਦਾ ਫੈਸਲਾ ਬਿਕਰਮ ਸਿੰਘ ਮਜੀਠੀਆ ਕਰੂ।
ਮਜੀਠੀਆ ਕਰਵਾਊਗਾ।
ਮੇਰਾ ਖਿਆਲ ਹੈ ਵੀ ਐਦੂ ਮਾੜੀ ਹੋ ਨਹੀਂ ਸਕਦੀ। ਇਹਦਾ ਦੁੱਖ ਮੈਨੂੰ ਵੀ ਹੈ ਜਾਤੀ ਤੌਰ ਤੇ, ਕਿਉਂਕਿ ਸਾਡਾ ਆਪਸੀ ਭਾਈਚਾਰਾ ਹੈ।
ਤੇ ਵੈਸੇ ਵੀ ਢਿੱਲੋਂ ਸਾਹਿਬ, ਜੇਕਰ ਵੈਸੇ ਵੀ ਇਸ ਚੀਜ਼ ਨੂੰ ਦੇਖੀਏ ਜਾਤੀ ਤੌਰ ਦੇ ਨਾਲ ਤੋਂ ਇਖਲਾਕੀ ਤੌਰ ਤੇ ਵੀ ਆਪਾਂ ਗੱਲ ਕਰ ਲਈਏ, ਇੱਕ ਜਿਸ ਬੰਦੇ ਦੀ ਬਦੌਲਤ ਤੁਸੀਂ ਇੱਥੇ ਪਹੁੰਚੇ ਹੋ, ਜਿਸ ਬੰਦੇ ਦੀ ਬਦੌਲਤ ਅੱਜ ਤੁਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਜਿਹਦੀ ਬਦੌਲਤ ਤੁਸੀਂ ਵੱਡੀਆਂ ਵੱਡੀਆਂ ਗੱਡੀਆਂ ਤੇ ਚੜ੍ਹ ਰਹੇ ਹੋ, ਜਿਹਦੀ ਬਦੌਲਤ ਤੁਸੀਂ ਇੰਨਾ ਆਨੰਦ ਮਾਣ ਰਹੇ ਹੋ ਤੇ ਇੰਨਾ ਪੈਸਾ ਇਕੱਠਾ ਕੀਤਾ, ਅੱਜ ਤੁਸੀਂ ਕਹੋ ਕਿ ਤੁਸੀਂ ਕਹੋ ਵੀ ਇਹਨੂੰ ਖੜਾ ਕਰਨਾ ਕਿ ਨਹੀਂ ਕਰਨਾ?
ਔਰ ਮੇਰੇ ਨਹੀਂ ਮੇਰੇ ਹੁਣ ਉਹ ਗੱਲ ਯਾਦ ਆਉਂਦੀਆਂ ਨਵਜੋਤ ਸਿੱਧੂ ਹੋਣਾ ਦੀਆਂ, ਜਦੋਂ ਨਵਜੋਤ ਸਿੱਧੂ ਕਹਿੰਦਾ ਕਿ ਕੋਇਲਸ ਕਾਰ ਹੁੰਦੀ ਸੀ ਤੇ ਬਿਕਰਮ ਸਿੰਘ ਮੈਨੂੰ ਕਹਿੰਦਾ ਹੁੰਦਾ ਸੀ ਭਾਜੀ ਮੈਨੂੰ ਐਡਜਸਟ ਕਰੋ, ਮੇਰਾ ਕੁਝ ਬਣਾਓ, ਮੈਨੂੰ ਸਥਾਪਿਤ ਕਰੋ।
ਹਾਂ ਜੀ। ਹੂੰ ਹੂੰ
ਜੇ ਨਵਜੋਤ ਸਿੰਘ ਸਿੱਧੂ ਕੋਲੇ ਬਿਕਰਮ ਸਿੰਘ ਮਜੀਠੀਆ ਜਾ ਕੇ ਇਹ ਕਹਿੰਦਾ ਸੀ ਤੇ ਅੱਜ ਉਹਦੀ ਹਾਲਤ ਇਹ ਕਿ ਉਹ ਪ੍ਰਕਾਸ਼ ਸਿੰਘ ਬਾਦਲ ਨੂੰ ਟਿਕਟ ਦੇਣੀ ਹੈ ਕਿ ਬੀਬਾ ਨੂੰ ਦੇਣੀ ਹੈ।
ਦੇਣੀ ਹੈ
ਵੱਡੀ ਗੱਲ ਇੱਕ ਇਹ ਹੈ ਕਿ ਮੇਰੇ ਕਈ ਚੀਜ਼ਾਂ ਯਾਦ ਹੈ, ਮੈਂ ਬਾਦਲ ਪਰਿਵਾਰ ਦੇ ਕੁਝ ਬੜੇ ਪ੍ਰੋਮੀਨੈਂਟ ਬੰਦੇ ਆ, ਉਹਨਾਂ ਨਾਲ ਗੱਲਬਾਤ ਕਰਦਾ ਰਹਿਣਾ, ਸਨੇਹ ਬੜਾ ਹੈ ਉਹਨਾਂ ਦੇ ਪਰਿਵਾਰ ਦੇ ਵਿੱਚੋਂ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਇੱਕ ਸ਼ਖਸ ਹੈਗੇ, ਇੱਕ ਵਾਰੀ ਮੈਂ ਉਹਨਾਂ ਨਾਲ ਗੱਲ ਕੀਤੀ ਵੀ ਲੋਕ ਸਭਾ ਦੀ ਚੋਣ ਕੀ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਲੜ ਸਕਦਾ ਹੈ?
ਜੀ।
ਤੇ ਉਹਨਾਂ ਨੇ ਕਿਹਾ ਸੀ ਨਹੀਂ, ਇਹ ਤਹਿਜੀਬ ਇਜਾਜ਼ਤ ਨਹੀਂ ਦਿੰਦੀ ਕਿ ਵੱਡੇ ਥਾਂ ਲੱਗਦਾ ਬੰਦਾ ਇੱਕ ਪਰਿਵਾਰ ਦੀ ਔਰਤ ਦੇ ਖਿਲਾਫ ਇਲੈਕਸ਼ਨ ਲੜੇ।
ਹੂੰ
ਕਦੇ ਵੀ ਕੋਈ ਸਹੁਰਾ ਆਪਦੀ ਨੂੰਹ ਦੇ ਖਿਲਾਫ ਇਲੈਕਸ਼ਨ ਨਹੀਂ ਲੜਦਾ, ਮੇਰੀ ਸਾਡੀ ਸਾਡੀ ਤਹਿਜ਼ੀਬ ਨਹੀਂ ਹੈ।
ਇਲੈਕਸ਼ਨ ਨਹੀਂ ਲੜ। ਹੂੰ ਹੂੰ ਜੀ
ਮੈਂ ਬੜਾ ਪ੍ਰਭਾਵਿਤ ਹੋਇਆ ਉਹਨਾਂ ਤੋਂ। ਹੁਣ ਤੁਸੀਂ ਇਹ ਦੇਖੋ ਕਿ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਪੁਰਖਿਆਂ ਦੇ ਪਿੰਡ ਜਾ ਕੇ ਇਹ ਤਹਿਜੀਬ ਭੁੱਲ ਜਾਂਦਾ ਹੈ ਕਿ ਜਿਹੜਾ ਸਰਬ ਪ੍ਰਵਾਨਿਤ ਲੀਡਰ ਹੈ, ਚਲੋ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣ ਤੋਂ ਬਾਅਦ ਭਾਵੇਂ ਬਾਦਲ ਪਰਿਵਾਰ ਦੀ ਹਾਲਤ ਮਾੜੀ ਹੈ Punjab ਦੇ ਵਿੱਚ, ਲੇਕਿਨ ਦੇਸ਼ ਦੇ ਵਿੱਚ ਤਾਂ ਉਹਨਾਂ ਦੀ ਹੈ, ਉਹਨਾਂ ਦੇ ਪਰਿਵਾਰ ਦੇ ਵਿੱਚ ਤਾਂ ਹੋਣੀ ਚਾਹੀਦੀ ਹੈ।
ਜੀ ਜੀ ਹੂੰ
ਉਸ ਮਤਲਬ ਬਜ਼ੁਰਗ ਬੰਦੇ ਦੀ ਤੁਲਨਾ ਉਹ ਨੂੰਹ ਨਾਲ ਕਰਦੇ ਹੈ, ਮੇਰਾ ਖਿਆਲ ਹੈ ਵੀ ਇਹ ਤੋਂ ਮਾੜਾ ਵਕਤ ਨਹੀਂ ਕੋਈ ਹੋਰ ਆ ਸਕਦਾ। ਇਹਦੇ ਨਾਲ ਜਾਤੀ ਤੌਰ ਤੇ ਮੈਨੂੰ ਵੀ ਦੁੱਖ ਲੱਗਿਆ ਤੇ ਸਾਡੇ ਇਲਾਕੇ ਦੇ ਵਿੱਚ ਵੀ ਇਸ ਗੱਲ ਦੀ ਕਾਫੀ ਚਰਚਾ ਹੈ।
ਚਲੋ ਸਭ ਇਸ ਚੀਜ਼ ਦਾ ਜੇਕਰ ਆਪਾਂ ਚਲੋ ਚਰਚਾ ਤਾਂ ਹੈ, ਸਿਆਸੀ ਇਲਾਕੇ ਦੇ ਵਿੱਚ ਸਿਆਸੀ ਅਸਰ ਕੀ ਪਊਗਾ, ਲੋਕਾਂ ਦੇ ਵਿੱਚ ਕੀ ਮੈਸੇਜ ਗਿਆ?
ਦੇਖੋ, ਆਮ ਲੋਕਾਂ ਦੇ ਵਿੱਚ ਤਾਂ ਮੈਸੇਜ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਹੀ ਬੜਾ ਭਿਆਨਕ ਗਿਆ ਹੋਇਆ।
ਉੱਤੋਂ ਕੰਵਰ ਵਿਜੇ ਪ੍ਰਤਾਪ ਦੀ ਬਦਲੀ,
ਕੰਵਰ ਵਿਜੇ ਪ੍ਰਤਾਪ ਸਿੰਘ ਦੀ ਬਦਲੀ ਕਰਵਾਤੀ, ਉਹ ਉਹਨੇ ਹੋਰ ਬੈਕਫਾਇਰ ਕੀਤਾ।
ਹੂੰ
ਔਰ ਤੀਜੀ ਗੱਲ ਇਹ ਹੈ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਨੂੰ ਕਿ ਤੈਨੂੰ ਮਤਲਬ ਹੈ ਵੀ ਚਲੋ ਸੁਖਬੀਰ ਬਾਦਲ ਆ, ਚਲੋ ਕਈ ਵਾਰੀ ਬਾਪ ਬੇਟੇ ਦੀ ਕੋਈ ਗੱਲ ਹੋ ਜਾਂਦੀ ਹੈ, ਘਰ ਦੇ ਵਿੱਚ ਨੂੰਹ ਵੀ ਧੀਆਂ ਵਰਗੀ ਹੁੰਦੀ ਹੈ, ਕੋਈ ਤਲਕਲਾਮੀ ਹੋ ਜਾਂਦੀ ਹੈ, ਬੜੇ ਵਾਰੀ ਹੁੰਦੀ ਹੈ, ਪਰ ਇੱਕ ਜਨਤਕ ਤੌਰ ਦੇ ਉੱਤੇ ਨੂੰਹ ਦਾ ਭਰਾ ਆ ਕੇ ਕਹੇ ਕਿ ਟਿਕਟ ਦੱਸੋ ਭੈਣ ਜੀ ਨੂੰ ਦੇਈਏ ਕਿ ਬੀਬਾ ਜੀ ਨੂੰ ਦੇਈਏ ਕਿ ਬਾਬਾ ਜੀ ਨੂੰ ਦੇਈਏ, ਵੀ ਤੂੰ ਟਿਕਟ ਦੇਣ ਵਾਲਾ ਕੌਣ, ਲੜੇ ਕੌਣ? ਚੋਣ ਚੋਣ ਲੜਾਉਣ ਦਾ ਫੈਸਲਾ ਹੁਣ bikram ਸਿੰਘ majhithiya ਕਰੂਗਾ ਬਾਦਲ ਪਰਿਵਾਰ ਦਾ।
ਲੜੇ ਕੌਣ?
ਉਹ ਮੇਰੇ ਯਾਦ ਆ ਰਹੀ ਹੈ ਗੱਲ, ਕਈ ਬੰਦੇ ਗੱਲਾਂ ਆ ਜਾਂਦੀਆਂ, ਕਹਿੰਦੇ ਜਦੋਂ bikram ਸਿੰਘ majhithiya ਨੂੰ ਵਜ਼ੀਰ ਬਣਾਉਣ ਦਾ ਮੌਕਾ ਆਇਆ ਸੀ, ਉਦੋਂ ਕਹਿੰਦੇ ਬਾਦਲ ਸਾਹਿਬ ਨੇ ਸੁਖਬੀਰ ਨੂੰ ਬੁਲਾਇਆ ਸੀ, ਕਾਕਾ ਗਲਤੀ ਬਹੁਤ ਕਰ ਰਿਹਾ ਹੈ।
ਜੀ,
ਇਹ ਕਹਿਣ ਵਾਲੇ ਕਹਿੰਦੇ ਜਿਹੜੀ ਪ੍ਰਚਲਿਤ ਗੱਲ ਆ ਲੋਕਾਂ 'ਚ, ਦੰਦ ਕਥਾ ਹੈ।
ਨਾ ਬਣਾ ਦੰਦ ਕਥਾ ਤਾਂ ਹੁੰਦੀ ਹੈ ਨਾ ਜੀ ਫਿਰ।
ਹਾਂ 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 ਦੰਦ ਕਥਾ ਦਾ ਕੋਈ ਨਾ ਕੋਈ ਵੇਸ ਤਾਂ ਹੁੰਦਾ ਜਾਂ ਲੋਕ ਫਿਰ ਬਣਾ ਵੀ ਲੈਂਦੇ ਆ, ਲੇਕਿਨ ਜਿਹੜੀ ਪ੍ਰਚਲਿਤ ਹੈ। ਕਹਿੰਦੇ ਸੁਖਬੀਰ ਕਹਿੰਦਾ ਕਿਉਂ? ਕਹਿੰਦਾ ਬਾਦਲ ਸਾਹਿਬ ਨੇ ਕਿਹਾ ਕਿ ਤੇਰੀ ਮਾਂ ਨੇ ਬਹੁਤ ਜ਼ੋਰ ਲਾਇਆ ਸੀ ਕਿ ਮੈਂ ਤੇਰੇ ਮਾਮਿਆਂ ਨੂੰ ਕੋਈ ਤਾਕਤ ਦੇਵਾਂ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਨਾਨਾ ਜੀ ਸੀ ਉਹ ਬਹੁਤ ਅਮੀਰ ਆਦਮੀ ਸੀ, ਬੜੇ ਚੰਗੇ ਘਰ ਚੋਂ, ਭਾਈ ਕੇ ਖਾਨਦਾਨ ਨਾਲੋਂ, ਔਰ ਉਹ ਬਲਾਕ ਸੰਮਤੀ ਨਥਾਣੇ ਦੇ ਚੇਅਰਮੈਨ ਵਗੈਰਾ ਵੀ ਰਹੇ ਹੈ, ਬੜਾ ਵੱਡਾ ਨਾਂ ਸੀ ਉਹਨਾਂ ਦਾ।
ਜੀ,
ਜੇ ਅਸੀਂ ਦੇਖੀਏ ਇਕਨੋਮਿਕਲੀ ਤਾਂ ਬਾਦਲ ਵਾਲਿਆਂ ਨਾਲੋਂ ਉਹ ਜ਼ਿਆਦਾ ਮਜ਼ਬੂਤ ਸੀ। ਉਹ ਜੱਦੀ ਪੁਸ਼ਤੀ ਸਰਦਾਰ ਸੀ, ਇਹ ਜ਼ਿਮੀਂਦਾਰਾਂ ਤੋਂ ਸਰਦਾਰ ਬਣੇ।
ਜੀ।
ਉਹ ਕਹਿੰਦਾ ਵੀ ਮਾਤਾ ਜੀ ਨੇ ਤੇਰੀ ਨੇ ਭਾਈ ਲਾਇਆ ਬਹੁਤ ਜ਼ੋਰ ਤੇ ਮੈਂ ਕਦੇ ਤਾਕਤ ਨਹੀਂ ਦਿੱਤੀ, ਤੇ ਇੱਕ ਸਟੇਜ ਇਹ ਆ ਗਈ ਸੀ ਕਿ ਹੁਣ ਤਾਕਤ ਦੇਣੀ ਪੈਣੀ ਹੈ।
ਜੀ।
ਉਦੋਂ ਕਹਿੰਦਾ ਮੈਂ ਫਿਰ ਪਿੰਡ ਦੋ ਹਿੱਸਿਆਂ 'ਚ ਵੰਡਤਾ ਸੀ, ਦੋ ਪੰਚਾਇਤਾਂ ਬਣਾਤੀਆਂ ਸੀ, ਇੱਕ ਦਾ ਸਰਪੰਚ ਤੇਰੇ ਇੱਕ ਮਾਮੇ ਨੂੰ ਬਣਾਤਾ ਸੀ ਤੇ ਦੂਜੇ ਦਾ ਸਰਪੰਚ ਤੇਰੇ ਮਾਮੇ ਦੇ ਕਜ਼ਨ ਨੂੰ ਬਣਾਤਾ ਸੀ, ਜਿਹੜਾ ਬਣਨਾ ਚਾਹੁੰਦਾ ਸੀ ਕਿ ਸਾਡੇ ਵੱਲ ਧਿਆਨ ਨਾ ਦੇਣਗੇ, ਆਪਸ ਵਿੱਚ ਲੜੀ ਜਾਣ।
ਹੂੰ ਹੂੰ ਜੀ। ਹੂੰ ਹੂੰ
ਤੇ ਕਹਿੰਦਾ ਕਾਕਾ ਤੁਸੀਂ ਪਹਿਲੇ ਸੱਟੇ ਇਹ ਗੱਲ ਕਹਿੰਦੇ ਹੋ ਕਿ ਬਿਕਰਮ ਨੂੰ ਬਣਾ ਦਿਓ ਵਜ਼ੀਰ, ਇਹ ਗੱਲ ਅਖੀਰ ਨੂੰ ਕਹਿੰਦੇ ਵੀ ਆਪਣੇ ਪਰਿਵਾਰ ਨੂੰ ਮਹਿੰਗੀ ਪਊਗੀ। ਤੇ ਮੈਨੂੰ ਲੱਗਦੀ ਹੈ ਪਰਿਵਾਰ ਨੂੰ ਪਵੇ ਨਾ ਪਵੇ, ਬਾਦਲ ਸਾਹਿਬ ਨੂੰ ਤਾਂ ਹੁਣ ਮਹਿੰਗੀ ਪੈ ਰਹੀ ਹੈ ਕਿ ਇਹ ਵੀ ਨਹੀਂ ਦੇਖਿਆ ਕਿ ਮੈਂ ਕਿਹੜੇ ਪਿੰਡ 'ਚ ਜਾ ਕੇ ਗੱਲ ਕਰਦਾ, ਜਿਹੜਾ ਵੀ ਉਹਨਾਂ ਦਾ ਆਪਣਾ ਪਿੰਡ ਹੈ ਜਿੱਥੇ ਉਹਨਾਂ ਦੀਆਂ ਜੜ੍ਹਾਂ ਹੈ, ਉੱਥੇ ਜੜ੍ਹਾਂ ਵਾਲੇ ਥਾਂ ਦੇ ਉੱਤੇ ਤੁਸੀਂ ਜਾ ਕੇ ਗੱਲ ਕਹੋ ਕਿ ਹੁਣ ਇਹ ਟਿਕਟ ਦੇਈਏ ਨਾ ਦੇਈਏ।
ਹੂੰ ਹੂੰ ਕਿਹੜੇ ਪਿੰਡ ਜਾ ਕੇ? ਜੀ ਜੀ। ਹੂੰ ਹੂੰ
ਮੇਰਾ ਖਿਆਲ ਹੈ ਵੀ ਬਾਦਲ ਸਾਹਿਬ ਦੀ ਜ਼ਿੰਦਗੀ ਦੇ ਆਖਰੀ ਸਮੇਂ ਦੇ ਵਿੱਚ ਅਜਿਹੀਆਂ ਗੱਲਾਂ ਉਹਨਾਂ ਲਈ ਜ਼ਰੂਰ ਚਿੰਤਾ ਦਾ ਵਿਸ਼ਾ ਉਹਨਾਂ ਲਈ ਵੀ ਹੋਣਗੀਆਂ, ਲੋਕਾਂ ਲਈ ਤਾਂ ਹੈ ਹੀ ਹੈ ਜਿਹੜੇ ਉਹਨਾਂ ਦੇ ਸ਼ੁਭਚਿੰਤਕ ਹੈ।
ਜੀ। ਵੈਸੇ ਢਿੱਲੋਂ ਸਾਹਿਬ, ਮੈਨੂੰ ਲੱਗਦਾ ਕਿ ਇਸ ਗੱਲ ਤੋਂ ਬਾਅਦ ਇਹ ਵੀ ਨਾ ਹੋ ਜੇ ਕਿ ਮਜੀਠੀਆ ਸਾਹਿਬ ਨੂੰ ਕਹਿ ਦੇਣ ਵੀ ਕਾਕਾ ਜੀ ਮਾਝਾ ਹੀ ਦੇਖ ਲਓ, ਸਾਡੇ ਇੱਧਰ ਆ ਕੇ ਤੁਸੀਂ ਇਹੋ ਜਿਹੇ ਭਾਸ਼ਣ ਨਾ ਹੀ ਦਿਓ ਤਾਂ ਚੰਗੀ ਗੱਲ ਹੈ।
ਨਹੀਂ, ਇਹ ਪਹਿਲਾਂ ਵੀ ਗੱਲ ਹੋ ਚੁੱਕੀ ਹੈ, ਬਾਦਲ ਸਾਹਿਬ ਨੇ ਦੋ ਵਾਰੀ ਇਹ, ਇਹ ਦੋ ਵਾਰੀ ਇਹ ਘਟਨਾ ਵਾਪਰੀ ਹੈ।
ਹੂੰ ਹੂੰ
ਇੱਕ ਵਾਰੀ ਸ਼ਾਇਦ ਜਲੰਧਰ ਜਾਂ ਚੰਡੀਗੜ੍ਹ ਕੋਈ ਐਨ ਆਰ ਆਈਜ਼ the function ਸੀ, ਉਸ ਫੰਕਸ਼ਨ ਦੇ ਵਿੱਚ ਬਾਦਲ ਸਾਹਿਬ ਗਏ ਸੀ, ਮਜੀਠੀਆ ਸਾਹਿਬ ਵੀ ਗਏ ਸੀ, ਤੇ ਉੱਥੇ ਬਾਦਲ ਸਾਹਿਬ ਨੇ ਭਾਸ਼ਣ ਕੀਤਾ ਸੀ।
ਜੀ।
ਵੀ ਦੇਖੋ ਅਸੀਂ ਜੇਲ੍ਹਾਂ ਕੱਟੀਆਂ, ਜੇਲ੍ਹਾਂ ਕੱਟ ਕੇ ਅਸੀਂ ਇਸ ਥਾਂ ਤੇ। ਹੁਣ ਬਿਕਰਮ ਹੋਣਾਂ ਵੱਲ ਹੱਥ ਕਰਕੇ ਕਹਿੰਦਾ, ਕੱਲ੍ਹ ਦੇ ਮੁੰਡੇ ਕਹਿੰਦੇ ਯਾਰ ਸਾਡੀ ਕੁਰਸੀ ਵੱਲ ਤਾਂ ਇਹ ਕਰੀ ਜਾਂਦੇ ਐ, ਨਿਗਾਹ ਰੱਖ ਨਿਗਾਹ ਰੱਖੀ ਬੈਠੇ, ਭਾਈ ਮੈਂ ਨਹੀਂ, ਅਸੀਂ ਨਹੀਂ ਕਦੇ ਕੁਰਸੀ ਛੱਡਦੇ, ਪਹਿਲਾਂ ਕੁਰਬਾਨੀਆਂ ਕਰੋ, ਜੇਲ੍ਹਾਂ ਕੱਟੋ।
ਹਾਂ ਹਾਂ, ਨਿਗਾਹ ਨਿਗਾਹ ਨੀਤ ਰੱਖੀ ਖੜੇ ਆ, ਜੇਲਾਂ ਕੱਟੋ।
ਫਿਰ ਦੂਜਾ ਤੁਹਾਡੇ ਧਿਆਨ 'ਚ ਹੋਣਾ, ਜਦੋਂ ਦੋ ਹਜ਼ਾਰ ਚੌਦਾਂ ਵਾਲੀ ਪਾਰਲੀਮੈਂਟ ਦੀ ਚੋਣ ਹੋਈ ਹੈ, ਦੋ ਹਜ਼ਾਰ ਚੌਦਾਂ ਦੀ ਪਾਰਲੀਮੈਂਟ ਦੀ ਚੋਣ ਵੇਲੇ ਬਾਦਲ ਸਾਹਿਬ ਦੀ ਮਨਸ਼ਾ ਇਹ ਸੀ ਕਿ ਬੀਬੀ ਹਰਸਿਮਰਤ ਕੌਰ ਬਾਦਲ ਤਾਂ ਹੈਗੀ ਹੈਗੀ ਕੈਂਡੀਡੇਟ ਹੈ, ਉਹਨਾਂ ਦੇ ਕਵਰਿੰਗ ਕੈਂਡੀਡੇਟ ਸਰਦਾਰ ਬਲਵਿੰਦਰ ਸਿੰਘ ਭੂੰਦੜ ਹੋਣ, ਸੀਨੀਅਰ ਆਗੂ ਇੱਥੋਂ ਦੇ ਸਭ ਤੋਂ ਵੱਡੇ ਇਸ ਹਲਕੇ ਦੇ ਬਾਦਲ ਸਾਹਿਬ ਤੋਂ ਬਾਅਦ।
ਜੀ। ਹੂੰ ਹੂੰ ਭੁੰਦਰ,
ਲੇਕਿਨ ਜਦੋਂ ਨੋਮੀਨੇਸ਼ਨ ਪੇਪਰ ਫਾਈਲ ਕੀਤੇ, ਆਪਾਂ ਸਾਰੇ ਅੰਦਰ ਹੀ ਸੀ, ਉਸ ਵੇਲੇ ਪਹਿਲਾਂ ਹਰਸਿਮਰਤ ਕੌਰ ਦੇ ਆ ਗਏ ਤੇ ਬਾਅਦ ਦੇ ਵਿੱਚ bikram majhithiya ਬਣ ਗਿਆ ਕਵਰਿੰਗ ਕੈਂਡੀਡੇਟ।
ਹਾਂਜੀ, ਕਵਰਿੰਗ ਕੈਂਡੀਡੇਟ
ਬਾਦਲ ਸਾਹਿਬ ਨੂੰ ਉਹ ਗੱਲ ਕਾਫੀ ਚੁਭੀ। ਜਦੋਂ ਨੋਮੀਨੇਸ਼ਨ ਪੇਪਰ ਫਾਈਲ ਕਰਕੇ ਥੱਲੇ ਉਤਰੇ ਆ ਤੇ ਉਹਨਾਂ ਨੂੰ ਫਿਰ ਜਿਹੜੀ ਉਹਨਾਂ ਦੇ ਅੰਦਰਲੀ ਔਖ ਸੀ ਉਹਨੂੰ ਉਹ ਲੁਕੋ ਨਹੀਂ ਰੱਖ ਸਕੇ।
ਉਹ ਨਿਕਲੇ,
ਉਹਨਾਂ ਨੇ ਫਿਰ ਸ਼ਰੇਆਮ ਕਿਹਾ ਵੀ ਕਾਕਾ ਤੂੰ ਇੱਥੇ ਕੀ ਲੈਣਾ, ਤੇਰੀ ਡਿਊਟੀ ਮਾਝੇ 'ਚ ਹੈ, ਤੂੰ ਉੱਥੇ ਕੰਮ ਕਰ, ਜੇਤਲੀ ਸਾਹਿਬ ਚੋਣ ਲੜਦੇ, ਤੂੰ ਇੱਥੇ ਕੀ ਲੈਣਾ ਹੈ?
ਕੀ ਲੈਣਾ ਹੈ?
ਤੇ ਉਹਨੇ ਬੜਾ ਅੰਦਾਜ਼ ਦੇ ਨਾਲ, ਇੱਕ ਵੱਖਰੇ ਅੰਦਾਜ਼ ਨਾਲ ਕਿਹਾ ਸੀ ਭੈਣ ਜੀ ਨੇ ਬੁਲਾਇਆ ਹੈ। ਤੇ ਫਿਰ ਬਾਦਲ ਸਾਹਿਬ ਵੀ ਚੁੱਪ ਕਰ ਗਏ ਸੀ। ਇਸ ਕਰਕੇ ਗੱਲ ਤਾਂ ਹੈ, ਪਰ ਹੁਣ ਇਹ ਹੈ ਵੀ ਹੁਣ ਇਹ ਜਿਹੜਾ ਮੌਕਾ ਕਿੰਨਾ ਨਾਜ਼ੁਕ ਹੈ, ਪਾਰਲੀਮੈਂਟ ਦੀ ਚੋਣ ਕਿਸ ਕਿਸਮ ਦੀਆਂ ਪਰਿਸਥਿਤੀਆਂ, ਉਹਨਾਂ ਉਹਨਾਂ ਪਰਿਸਥਿਤੀਆਂ ਦੇ ਵਿੱਚ ਇਸ ਕਿਸਮ ਦੀ ਮਤਲਬ ਜਿਹੜੀ ਹੈਗੀ ਹੈ, ਮੈਂ ਤੈਨੂੰ ਕਹੂੰਗਾ ਬਹੁਤ ਬੱਜਰ ਗਲਤੀ ਹੈ, ਇਹ ਨਹੀਂ ਸੀ ਹੋਣੀ।
ਜੀ ਜੀ, ਵਿੱਚੋਂ ਲੰਘ ਰਹੀ ਹੈ। ਜੀ।